ਕਈ ਸਾਲਾਂ ਤੋਂ ਜੋ ਵਿਵਾਦ ਚੱਲ ਰਿਹਾ ਸੀ, ਸਾਰਿਆਂ ਨੂੰ ਪਤਾ ਹੀ ਆ ਵੀ ਕਮੇਟੀ ਦਾ, ਜੋ ਆਪਣੇ ਬਾਲਮੀਕ ਭਾਈਚਾਰਾ 14 ਮੈਂਬਰੀ ਕਮੇਟੀ ਹੈ ਜੀ। ਅਸੀਂ ਪਹਿਲਾਂ ਤਾਂ ਮਹਾਮਾਈ ਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਵੀ ਸਾਡਾ ਭਾਈਚਾਰਾ ਇਕੱਠਾ ਰਹੇ, ਇਤਫਾਕ ਨਾਲ ਰਹੇ, ਪਿਆਰ ਨਾਲ ਰਹੇ। ਅਸੀਂ ਹੱਥ ਜੋੜ ਕੇ ਸਾਰੀ ਕਮੇਟੀ ਨੂੰ ਇਹ ਬੇਨਤੀ ਕਰਦੇ ਹਾਂ। ਦੂਜੇ ਨੰਬਰ ਤੇ ਸਾਡੇ ਸਤਿਕਾਰਯੋਗ ਕਈ ਸਿਆਸੀ ਪਾਰਟੀਆਂ ਨੇ ਇਸ ਮੁੱਦੇ ਨੂੰ ਭੜਕਾਇਆ ਤੇ ਲੜਾਇਆ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਕੋਈ ਘਰ ਜੋੜੀਦਾ ਹੁੰਦਾ, ਕਿਸੇ ਨੂੰ ਤੋੜੀਦਾ ਨਹੀਂ ਹੁੰਦਾ। ਅਤੇ ਜਦੋਂ 2.5 ਸਾਲ ਬਾਅਦ, 2.5 ਸਾਲ ਹੋ ਗਏ ਸੀ ਇਸ ਝਗੜੇ ਨੂੰ ਹੁੰਦੇ ਨੂੰ, ਅਤੇ ਕਿਤੇ ਨਾ ਕਿਤੇ ਪੁਕਾਰ ਸਰਦਾਰ ਬਹਾਦਰ ਸਰਦਾਰ MLA ਸਾਹਿਬ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ ਕੋਲ ਇਹ ਆਵਾਜ਼ ਗਈ ਅਤੇ ਉਸ ਤੋਂ ਪਹਿਲਾਂ ਸਾਡੇ ਚੇਅਰਮੈਨ ਸਾਹਿਬ ਨਵਜੋਤ ਸਿੰਘ ਜੀ ਮੰਡੇਰ ਸਾਹਿਬ, ਇਹਨਾਂ ਕੋਲ ਇਹ ਆਵਾਜ਼ ਗਈ ਅਤੇ ਇਹਨਾਂ ਨੇ ਵੀ ਕਿਹਾ ਵੀ ਭਾਈ ਮੇਰੇ ਕੋਲੇ ਕੋਈ ਨਹੀਂ ਆਇਆ ਇਸ ਮੈਟਰ ਤੇ। ਕੋਈ ਗੱਲ ਨਹੀਂ, ਜਿਹੜਾ ਸਾਡੀ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਫੈਸਲਾ ਹੁੰਦਾ ਉਹ ਇਨਸਾਫ ਦਿਵਾਉਣਾ, ਵੀ ਸੱਚ ਦੇ ਲਈ ਖੜਨਾ। ਅਤੇ ਕਿਤੇ ਨਾ ਕਿਤੇ ਸਰਦਾਰ ਬਹਾਦਰ ਸਰਦਾਰ ਨਵਜੋਤ ਸਿੰਘ ਜੀ ਮੰਡੇਰ ਸਾਹਿਬ ਇਹਨਾਂ ਦੇ ਨਾਲ, ਮੈਂ ਸਮਝਦਾ ਵੀ ਗਰੀਬਾਂ ਦੇ ਨਾਲ ਇੱਕ ਮਸੀਹਾ ਬਣ ਕੇ ਖੜੇ ਰੱਬ ਵਾਂਗੂ। ਇਹਨਾਂ ਦਾ ਪਹਿਲਾਂ ਤਾਂ ਮੈਂ ਆਪਣੇ ਤੌਰ ਤੇ ਵੀ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਅਤੇ ਕਿਤੇ ਨਾ ਕਿਤੇ ਫਿਰ MLA ਸਾਹਿਬ ਕੋਲੇ ਆਵਾਜ਼ ਗਈ ਅਤੇ ਇਹਨਾਂ ਨੇ ਆਪਣੇ ਦਫ਼ਤਰ ਦੇ ਵਿੱਚ ਬਿਠਾ ਕੇ ਇਹਨਾਂ ਭਾਈਚਾਰੇ ਨੂੰ ਜੋੜਿਆ। ਇਹਨਾਂ ਦੀ ਸਹਿਮਤੀ ਨਾਲ ਹੀ ਪ੍ਰਧਾਨ, ਖਜ਼ਾਨਚੀ ਸਾਰਾ ਕੁਝ ਚੁਣਤਾ ਜੀ। ਅਸੀਂ ਇਹ ਫੈਸਲੇ ਤੇ ਸਾਰਿਆਂ ਨੂੰ ਪੁੱਛਿਆ ਵੀ ਖੁਸ਼ ਹੋ? ਸਾਰਿਆਂ ਨੇ ਫੈਸਲਾ ਕਿਹਾ ਵੀ ਖੁਸ਼ ਹਾਂ। ਸਾਰੇ ਜਾਣੇ ਖੁਸ਼ ਸੀ ਜੀ ਉਹ ਫੈਸਲੇ ਤੇ? ਹਾਂਜੀ ਹਾਂ, ਹਾਂਜੀ ਹਾਂ। ਸਾਰੇ ਜਾਣੇ ਖੁਸ਼ ਸੀਗੇ ਜੀ ਉਸ ਫੈਸਲੇ ਤੇ। ਅਤੇ ਉਸ ਤੋਂ ਬਾਅਦ ਕੋਈ ਨਾ ਕੋਈ ਮਾੜਾ ਮੋਟਾ ਹੁੰਦਾ, ਉਹ ਵੀ ਹੋ ਜਾਊਗਾ। ਅਸੀਂ ਪਹਿਲਾਂ ਤਾਂ ਬੇਨਤੀ ਕਰਾਂਗੇ ਨਗਰ ਦੇ ਵੀਰਾਂ ਨੂੰ ਵੀ ਇਹਨਾਂ ਨੂੰ ਜੋੜੋ, ਤੋੜੋ ਨਾ, ਪਾੜੋ ਨਾ। ਜਿਹੜੇ ਵੀਰ ਇਹਨਾਂ ਤੇ ਹਜੇ ਵੀ ਸਿਆਸਤ ਕਰਦੇ ਨੇ, ਵੀਰ ਬਣ ਕੇ ਤੁਹਾਡੇ ਚਰਨਾਂ 'ਚ ਬੇਨਤੀ ਆ, ਸਿਆਸਤ ਨਾ ਕਰੋ। ਸਿਆਸਤ ਉਹ ਹੁੰਦੀ ਆ ਵੀ ਘਰ ਜੋੜ ਦੇਵੇ, ਸਿਆਸਤ ਉਹ ਨਹੀਂ ਹੁੰਦੀ ਵੀ ਘਰ ਪਾੜ ਦੇਵੇ। ਠੀਕ ਆ ਜੀ। ਅਤੇ ਅੱਜ MLA ਸਾਹਿਬ ਨੇ, ਮੈਂ ਸਮਝਦਾ ਵੀ ਪਾਰਟੀਬਾਜ਼ੀ ਤੋਂ ਵੀ ਉੱਪਰ ਉੱਠ ਕੇ ਇਹਨਾਂ ਭਾਈਚਾਰੇ ਨੂੰ ਜੋੜਿਆ। ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਸਾਰੇ ਜਾਣੇ ਕਰੋ ਜੀ, ਜੈਕਾਰਾ ਬੁਲਾ ਕੇ ਮਹਾਮਾਈ।
ਜੈਕਾਰਾ ਸ਼ੇਰਾਂ ਵਾਲੀ ਦਾ। ਬੋਲ ਸੱਚੇ ਦਰਬਾਰ ਕੀ ਜੈ।
ਅਤੇ ਨਾਲ ਹੁੰਦੀ ਸਾਡੇ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ ਅਤੇ ਨਵਜੋਤ ਸਿੰਘ ਜੀ ਵੀਰ ਜੀ ਵੀ ਦੋ ਵਿਚਾਰ ਕਰਨਗੇ ਤੁਹਾਡੇ ਨਾਲ ਸਾਂਝੇ। ਅਤੇ ਹੋਰ ਵੀ ਤੁਹਾਨੂੰ ਖੁਸ਼ੀ ਦੀ ਗੱਲ ਦੱਸੀਏ ਵੀ ਜੋ ਪਿਛਲੀਆਂ ਪਾਰਟੀਆਂ ਨੇ ਭੁਚਾਲ ਪਾਤੇ ਸੀ ਇਸ ਕਮੇਟੀ ਦੇ ਵਿੱਚ, ਅੱਜ ਉਹਨਾਂ ਕਮੇਟੀਆਂ ਨੂੰ ਵੀ, ਉਹ ਪਿਛਲੀਆਂ ਪਾਰਟੀਆਂ ਨੂੰ ਛੱਡ ਕੇ ਇਹ ਸਦਾ ਲਈ ਸਰਦਾਰ ਨਵਜੋਤ ਸਿੰਘ ਜੀ ਮੰਡੇਰ ਸਾਹਿਬ ਅਤੇ ਪਰਮਜੀਤ ਸਿੰਘ ਜੀ ਪੰਮੀ ਜੀ ਦੀ ਅਗਵਾਈ ਦੇ ਵਿੱਚ MLA ਸਾਹਿਬ ਦਾ ਪੱਲਾ ਫੜਨ ਜਾ ਰਹੇ ਨੇ ਤੇ ਸਾਰੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਜਾ ਰਹੇ ਨੇ। ਇਹਨਾਂ ਨੂੰ ਵਧਾਈ ਦਿੰਦੇ ਆ ਜੀ, ਸਰਦਾਰ MLA Manvinder Singh ji Giaspura ਸਾਹਿਬ ਨੂੰ। ਅਤੇ ਮੈਂ ਹੁਣ ਬੇਨਤੀ ਕਰੂੰਗਾ ਸਰਦਾਰ ਬਹਾਦਰ ਸਰਦਾਰ ਨਵਜੋਤ ਸਿੰਘ ਜੀ ਮੰਡੇਰ ਸਾਹਿਬ ਆਪਣੇ ਵਿਚਾਰ ਸਾਂਝੇ ਕਰਨ ਜੀ ਸੰਗਤਾਂ ਨੂੰ।
ਅੱਜ ਜਰਗ ਦੇ ਇਸ ਇਤਿਹਾਸਕ ਪਵਿੱਤਰ ਮੇਲੇ ਵਾਲੇ ਸਥਾਨ ਤੇ, ਮਾਤਾ ਦੇ ਸਥਾਨ ਤੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਨਿਧੜਕ ਜਰਨੈਲ MLA ਪਾਇਲ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ, ਉਹਨਾਂ ਦੇ ਨਾਲ ਸਾਡੇ ਮਾਰਕੀਟ ਕਮੇਟੀ ਦੇ ਦੋਰਾਹਾ ਦੇ ਚੇਅਰਮੈਨ ਬੂਟਾ ਸਿੰਘ ਰਾਣੋ ਜੀ, ਮਾਰਕੀਟ ਕਮੇਟੀ ਮਲੌਦ ਦੇ ਚੇਅਰਮੈਨ ਕਰਨ ਸਿਓੜਾ ਜੀ, ਸਾਡੇ ਕਿਸਾਨ ਵਿੰਗ ਦੇ ਸਟੇਟ ਆਗੂ ਏਪੀ ਜੱਲਾ ਜੀ ਤੇ ਸਾਡੇ ਬਲਾਕ ਪ੍ਰਧਾਨ ਸਾਹਿਬਾਨ ਇਸ ਬਲਾਕ ਦੇ ਦਵਿੰਦਰ ਸਿੰਘ ਗਿੱਲ ਜਰਗੜੀ ਜੀ, ਨਾਲ ਦੇ ਬਲਾਕ ਤੋਂ ਬਲਾਕ ਪ੍ਰਧਾਨ ਸਾਡੇ ਹਰਤੇਜ ਜੀ, ਐਸਸੀ ਵਿੰਗ ਦੇ ਜ਼ਿਲ੍ਹਾ ਸੈਕਟਰੀ ਗਿੰਦੀ ਮੁੱਲਾਪੁਰ ਜੀ ਤੇ ਮੇਰੇ ਨਗਰ ਦੇ ਸਾਰੇ ਹੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ। ਤੇ ਅੱਜ ਜੋ ਇੱਥੇ ਖਾਸ ਤੌਰ ਤੇ ਜਿਹੜਾ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰਾ ਜਿਹੜਾ ਇੱਥੇ ਸੇਵਾ ਸਦੀਆਂ ਤੋਂ ਸਾਡੇ ਪੁਰਖਿਆਂ ਤੋਂ ਲੈ ਕੇ ਇਹ ਨਿਭਾਉਂਦਾ ਆ ਰਿਹਾ ਹੈ, ਇਸ ਪਵਿੱਤਰ ਸਥਾਨ ਦੀ ਸੇਵਾ ਕਰਦਾ ਆ ਰਿਹਾ, ਉਹ ਸਮੁੱਚੀ ਟੀਮ MLA ਸਾਹਿਬ ਦੀ ਹਾਜ਼ਰੀ ਦੇ ਵਿੱਚ ਅੱਜ MLA ਸਾਹਿਬ ਨੇ ਜਾਂ ਆਮ ਆਦਮੀ ਪਾਰਟੀ ਜੋ ਪੂਰੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਆ ਬਿਨਾਂ ਕਿਸੇ ਵੈਰ ਵਿਰੋਧ ਦੇ, ਕਿਉਂਕਿ ਮਾਨਵਤਾ ਦਾ ਜਿਹੜਾ ਸੰਦੇਸ਼ ਸਾਡੇ ਰਹਿਬਰਾਂ ਨੇ ਦਿੱਤਾ, ਇਕੱਠੇ ਕਰਨ ਦੀ ਗੱਲ ਜਿਹੜੀ ਸਾਡੇ ਰਹਿਬਰਾਂ ਨੇ ਕਰੀ ਆ, ਉਸ ਤੇ ਚੱਲਦੇ ਆ ਜੋ ਵੀ ਸਹਿਯੋਗ ਲੀਡਰ ਜਿਹੜਾ ਅਸਲ ਨੇਤਾ ਉਹੀ ਹੁੰਦਾ ਜਿਹੜਾ ਸਮੇਂ ਦੇ ਮੁਤਾਬਕ ਸਮੇਂ ਨੂੰ ਸਮਝਿਆ, ਕਿਸੇ 'ਚ ਦਫਾੜ ਪਾਉਣ ਦੀ ਬਜਾਏ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਸਮਝਾ ਬੁਝਾ ਕੇ ਉਹਨਾਂ ਨੂੰ ਰੌਲਾ ਨਾ ਪਵੇ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਅੱਗੇ ਵਧਣ ਦੀ ਪ੍ਰੇਰਣਾ ਦੇਵੇ। ਸੋ MLA ਸਾਹਿਬ ਨੇ ਉਸ ਲਈ ਉਪਰਾਲਾ ਕਰਿਆ। ਉਸ ਲਈ ਅੱਜ ਸਾਰੇ ਜਿਹੜੇ ਲਗਭਗ 32 ਮੈਂਬਰ ਨੇ ਜਿਹੜੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ, MLA ਸਾਹਿਬ ਦੀ ਵਧੀਆ ਕਾਰਗੁਜ਼ਾਰੀ ਔਰ ਆਮ ਆਦਮੀ ਪਾਰਟੀ ਦੀ ਵਧੀਆ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਇਹਨਾਂ ਦਾ ਮੈਂ ਜੀ ਆਇਆਂ ਕਹਿਣਾ, ਸਵਾਗਤ ਕਰਦੇ ਹਾਂ ਤੇ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਆਪਾਂ ਇਸ ਸਥਾਨ ਦੀ ਬਿਹਤਰੀ ਲਈ ਔਰ ਆਪਣੇ ਨਗਰ ਦੀ ਬਿਹਤਰੀ ਲਈ, ਕਿਉਂਕਿ ਆਪਾਂ ਇਸ ਪਵਿੱਤਰ ਸਥਾਨ ਤੇ ਇੱਥੇ ਖੜੇ ਹਾਂ, ਇੱਥੇ ਮਾਤਾ ਦੇ ਮਹਾਮਾਈ ਦੇ ਚਰਨਾਂ 'ਚ ਆਪਾਂ ਇਹ ਗੱਲ ਕਹਿੰਦੇ ਹਾਂ ਵੀ ਤਨੋ ਮਨੋ ਧਨੋ ਹਰ ਵਕਤ ਪਹਿਲਾਂ ਵੀ ਹਾਜ਼ਰ ਰਹੇ ਹਾਂ ਬਿਨਾਂ ਕਿਸੇ ਦਵੇਸ਼ ਜਾਂ ਭੇਦਭਾਵ ਦੇ ਜਾਂ ਕਿਸੇ ਛਲ ਕਪਟ ਦੇ। ਅੱਜ ਤੱਕ ਦਾ ਤੁਸੀਂ ਸਾਰੇ ਇਸ ਗੱਲ ਦਾ ਕੋਈ ਵੀ ਨਗਰ ਦੇ ਜਿੰਨੇ ਵੀ ਸੱਜਣ ਬੈਠੇ ਨੇ, ਤੁਸੀਂ ਇਹ ਹਾਮੀ ਭਰੋਗੇ ਵੀ ਕਦੇ ਕਿਸੇ ਨਾਲ ਕਦੇ ਵੈਰ ਵਿਰੋਧ ਦੀ ਭਾਵਨਾ ਰੱਖ ਕੇ ਅਸੀਂ ਮੈਂ ਕੰਮ ਨਹੀਂ ਕਰਿਆ ਪਿੰਡ ਦੇ ਵਿੱਚ, ਨਾ ਸਾਡੇ ਬਜ਼ੁਰਗਾਂ ਨੇ, ਮੇਰੇ ਪਿਤਾ ਸਰਪੰਚ ਸਵਰਗਵਾਸੀ ਪ੍ਰਿੰਸੀਪਲ ਹਰਦੇਵ ਸਿੰਘ ਹੋਰਾਂ ਨੇ, ਜਾਂ ਸਾਡੇ ਬਾਬਾ ਜੀ ਸਰਪੰਚ ਅਮਰ ਸਿੰਘ ਹੋਰਾਂ ਨੇ, ਮੇਰੇ ਘਰੋਂ ਸਰਪੰਚ ਰਹੀ ਆ, ਤੁਸੀਂ ਉਹਨਾਂ ਦੇ ਜਸਵੀਰ ਕੌਰ ਉਹਨਾਂ ਦੀ 5 ਸਾਲ ਉਹਨਾਂ ਨੇ ਵੀ ਲਾਏ ਨੇ ਤਿੰਨ ਪੀੜ੍ਹੀਆਂ 'ਚ MLA ਸਾਹਿਬ। ਉਸ ਸਮੇਂ ਮੈਂ ਰਿਕਾਰਡ ਪਤਾ ਕਰਿਆ ਸੀ ਵੀ ਤਿੰਨ ਪੀੜ੍ਹੀਆਂ 'ਚ ਸਰਪੰਚੀ ਲੈਣ ਵਾਲਾ ਸਾਡਾ ਆਪਣਾ ਲਾਣਾ ਸੀ ਇਕੱਲਾ ਇਕੱਲੇ ਪੂਰੇ ਬਲਾਕ ਦੇ ਪਿੰਡਾਂ 'ਚੋਂ। ਸੋ ਆਪਾਂ ਉਹ ਇੱਕ ਮੁੱਠ ਹੋ ਕੇ ਸਾਰਾ ਸੱਚ ਨੂੰ ਸੱਚ ਕਹਿੰਦੇ ਆ। ਕਈ ਵਾਰੀ ਕਿਸੇ ਨੂੰ ਹੋ ਸਕਦਾ ਦੁੱਖ ਲੱਗਦਾ ਹੋਵੇ, ਸੱਚਾਈ ਕਈ ਵਾਰੀ ਬਰਦਾਸ਼ਤ ਨਹੀਂ ਹੁੰਦੀ, ਕਈ ਵਾਰੀ ਗੱਲ ਸੱਚੀ ਜਦੋਂ ਕਹਿੰਦੇ ਆ ਤਾਂ ਉਹ ਬੰਦੇ ਨੂੰ ਤਕਲੀਫ ਵੀ ਹੁੰਦੀ ਆ, ਪਰ ਸੱਚ ਹਮੇਸ਼ਾ ਇੱਕ ਦਿਨ ਸਾਹਮਣੇ ਆ ਕੇ ਨਿੱਤਰਦਾ, ਤਾਂ ਬਾਅਦ ਚ ਬੰਦਿਆਂ ਨੂੰ ਅਹਿਸਾਸ ਹੁੰਦਾ, ਜਿਹੜੇ ਕਈ ਵਾਰੀ ਗੁੱਸਾ ਵੀ ਕਰ ਜਾਂਦੇ ਨੇ ਸੱਚ ਸੁਣ ਕੇ ਵੀ ਇਹ ਸਹੀ ਗੱਲ ਕਹੀ ਗਈ ਆ। ਸੋ ਅੱਜ ਇਹ ਪਰਿਵਾਰ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ, ਪਿੰਡ ਦਾ ਮੇਰਾ ਆਪਦਾ ਸਾਰਾ ਹੀ ਪਰਿਵਾਰ ਆ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨੁਮਾਇੰਦੇ ਨੇ, ਚਾਹੇ ਉਹ ਵਰਕਰ ਨੇ, ਵੋਟਰ ਨੇ, ਸਾਰਾ ਇੱਕ ਪਰਿਵਾਰ ਆ। ਪਰ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ MLA ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੀਆਂ ਸਮੁੱਚੇ ਸਾਰੇ ਵੀਰ ਅੱਜ ਸ਼ਾਮਲ ਹੋ ਰਹੇ ਨੇ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਪਾਰਟੀ ਪੰਜਾਬ ਦੀ ਬਿਹਤਰੀ ਲਈ, ਮੁੱਖ ਮੰਤਰੀ ਸਾਹਿਬ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੀ ਏਕਤਾ ਅਖੰਡਤਾ ਦੇ ਲਈ, ਪੰਜਾਬ ਦੇ ਵਿਕਾਸ ਦੇ ਲਈ, ਪੰਜਾਬ ਜਿਹੜਾ ਪਹਿਲਾਂ ਮੇਲਿਆਂ ਦੀ ਧਰਤੀ ਰੰਗਲਾ ਪੰਜਾਬ ਕਿਹਾ ਜਾਂਦਾ ਸੀ, ਜਿਹੜਾ ਸੂਰਵੀਰ ਯੋਧਿਆਂ ਦੀ ਧਰਤੀ ਪੰਜਾਬ ਸੀ, ਉਹੋ ਜਿਹਾ ਪੰਜਾਬ ਨੂੰ ਦੁਬਾਰਾ ਸਿਰਜਣ ਦਾ ਜਿਹੜਾ ਸੁਪਨਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਉਹਨਾਂ ਦੀ ਸਮੁੱਚੀ ਕੈਬਨਿਟ, ਉਹਨਾਂ ਦੇ ਸਾਰੇ MLA ਸਾਹਿਬਾਨ ਜਿਵੇਂ ਆਪਣੇ ਹਲਕਾ ਪੈਲ ਤੋਂ, ਮੈਨੂੰ ਲੱਗਦਾ ਵੀ ਅੱਜ ਤੱਕ ਤੁਸੀਂ ਵੀ ਇਸ ਗੱਲ ਦੇ ਗਵਾਹੀ ਹੋਊਗੀ ਦਓਗੇ ਵੀ ਜਿੰਨੇ ਲੋਕਾਂ 'ਚ ਵਿਚਰਨ ਵਾਲਾ MLA ਸਾਨੂੰ ਪੈਲ ਨੂੰ ਇਹ ਮਿਲਿਆ, ਅੱਜ ਤੱਕ ਕੋਈ ਨਹੀਂ ਮਿਲਿਆ, ਚਾਹੇ ਕੋਈ ਵੀ ਬਣਿਆ ਹੋਵੇ।
ਨਹੀਂ ਮਿਲਿਆ ਜੀ, ਨਹੀਂ ਮਿਲਿਆ ਜੀ।
ਪਹਿਲਾ MLA ਜਿਹੜਾ ਆਮ ਲੋਕਾਂ ਦੇ ਵਿੱਚ ਰਹਿੰਦਾ, ਲੋਕਾਂ ਦੇ ਵਿੱਚ ਵਿਚਰਦਾ, ਲੋਕਾਂ ਦੇ ਦੁੱਖ ਦਰਦਾਂ 'ਚ ਸ਼ਾਮਲ ਹੁੰਦਾ। ਤੇ ਤੁਹਾਨੂੰ ਬੇਨਤੀ ਵੀ ਕਰਦੇ ਆ ਵੀ ਬਿਨਾਂ ਕਿਸੇ ਹਿਚਕਿਚਾਹਟ ਦੇ, ਮੈਂ ਕਈ ਵਾਰੀ ਹੋ ਸਕਦਾ ਕੋਈ ਮੇਰੇ ਤੋਂ ਖੁਸ਼ ਨਾ ਹੋਵੇ, ਤੁਸੀਂ ਸਿੱਧਾ ਜਾ ਕੇ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਦਫ਼ਤਰ ਇਹਨਾਂ ਦਾ ਪੈਲ ਦੇ ਵਿੱਚ ਦਾਣਾ ਮੰਡੀ ਜਾਂ ਕਿਤੇ ਵੀ ਕੋਈ ਕੰਮ ਕਿਸੇ ਕਿਸਮ ਦਾ ਹੁੰਦਾ ਤਾਂ ਦਫ਼ਤਰ ਜਾ ਕੇ ਕਰਾ ਸਕਦੇ ਹੋ। ਕੋਈ ਵੀ ਕਿਸੇ ਕਿਸਮ ਦਾ ਬਿਨਾਂ ਵੈਰ ਵਿਰੋਧ ਤੋਂ ਜਿਹੜਾ ਹੈਗਾ ਆਪਣੇ ਹਲਕੇ ਦੇ ਵਿਕਾਸ ਲਈ, ਨਗਰਾਂ ਦੇ ਵਿਕਾਸ ਲਈ ਇਹ ਦਿਨ ਰਾਤ ਲੱਗੇ ਰਹਿੰਦੇ ਨੇ। ਸੋ ਸਾਰੇ ਨਵੇਂ ਆਏ ਜਿਹੜੇ ਸੱਜਣ ਪਾਰਟੀ 'ਚ ਅੱਜ ਸ਼ਾਮਲ ਹੋ ਰਹੇ ਨੇ ਵੱਖ-ਵੱਖ ਪਾਰਟੀਆਂ ਛੱਡ ਕੇ, ਉਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਆ। ਤੇ ਨਾਲ ਮੈਂ ਧੰਨਵਾਦ ਕਰਦਾ ਸਾਡੇ MLA ਸਾਹਿਬ ਦਾ, ਜਿਨ੍ਹਾਂ ਨੇ ਰੁਝੇਵਿਆਂ ਭਰੇ ਸਮੇਂ 'ਚੋਂ ਸਮਾਂ ਕੱਢ ਕੇ ਸਮੁੱਚੀ ਆਮ ਆਦਮੀ ਪਾਰਟੀ ਦੀ ਸਾਡੇ ਲੀਡਰਸ਼ਿਪ, ਸਾਡੇ ਸਾਰੇ ਆਗੂ ਸਾਹਿਬਾਨ ਵੱਖ-ਵੱਖ ਪਿੰਡਾਂ ਤੋਂ ਜਿਹੜੇ ਸਾਡੇ 'ਚ ਹਾਜ਼ਰ ਨੇ, ਸਾਰਿਆਂ ਦਾ ਧੰਨਵਾਦ ਕਰਦਾ। ਨਾਲ ਮੈਂ ਬੇਨਤੀ ਕਰਦਾ MLA ਸਾਹਿਬ ਨੂੰ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨਗੇ MLA Malwinder Singh Giaspura ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਇਸ ਪਵਿੱਤਰ ਸਥਾਨ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ ਗੁਰਜੋਤ ਸਿੰਘ ਜੀ, ਚੇਅਰਮੈਨ ਸਾਹਿਬ ਬੂਟਾ ਸਿੰਘ ਰਾਣੋ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ ਅੱਜ ਸਾਰੀ ਇਕੱਠੀ ਹੋ ਕੇ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਜਾ ਰਹੀ ਹੈ। ਵੈਸੇ ਅਸੀਂ ਜਦੋਂ ਦਫ਼ਤਰ ਦੇ ਵਿੱਚ ਕੋਈ ਵੀ ਜਾਂਦਾ, ਕਿਸੇ ਨਾਲ ਕੋਈ ਪਾਰਟੀਬਾਜ਼ੀ ਕਰਕੇ ਕੋਈ ਰੰਜਿਸ਼ ਨਹੀਂ ਕਰੀਦੀ, ਨਾ ਇਹ ਕਰੀਦਾ ਵੀ ਤੂੰ ਫਲਾਨੀ ਪਾਰਟੀ ਦਾ ਤੇ ਤੇਰੇ ਨਾਲ ਅਸੀਂ ਤੇਰਾ ਕੋਈ ਕੰਮ ਨਹੀਂ ਕਰਨਾ। ਹਰੇਕ ਨੂੰ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਜੋ ਸਾਨੂੰ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ, ਉਹ ਸਿਧਾਂਤ ਤੇ ਚੱਲ ਕੇ ਹਮੇਸ਼ਾ ਹਰੇਕ ਦੁਖਿਆਰੇ ਦੀ ਬਾਂਹ ਫੜਨ ਦੀ ਕੋਸ਼ਿਸ਼ ਕਰੀਦੀ ਆ।
ਔਰ ਪਿਛਲੇ ਦਿਨੀ ਜੋ ਕਮੇਟੀ ਦਾ ਵਿਵਾਦ ਸੀ, ਮੇਰੇ ਬਹੁਤ ਹੀ ਸਤਿਕਾਰਯੋਗ ਦੋਨੋਂ ਪੱਖਾਂ ਦੇ ਵੀਰ ਜਿਹੜੇ ਆ, ਜਦੋਂ ਸਾਡੇ ਕੋਲ 14 ਮੈਂਬਰੀ ਕਮੇਟੀ ਆਈ, ਸਾਰਿਆਂ ਨੂੰ ਬੈਠ ਕੇ ਬੜੇ ਪਿਆਰ ਨਾਲ ਸੁਣਿਆ ਔਰ ਹਰੇਕ ਦੀ ਉਹਨਾਂ ਦੀ ਆਪਣੀ ਮਨਸ਼ਾ ਦੇ ਅਨੁਸਾਰ ਜਿਵੇਂ ਉਹਨਾਂ ਨੇ ਆਪਸੀ ਸਰਬਸੰਮਤੀ ਕੀਤੀ, ਕੋਈ ਕਿਸੇ ਤੇ ਦਬਾਅ ਨਹੀਂ ਪਾਇਆ। ਜੇ ਕੋਈ ਕਿਸੇ ਨੇ ਕਿਹਾ ਵੀ ਇਹਨੂੰ ਨਹੀਂ ਕਰਨਾ ਤੇ ਫਿਰ ਆਪਾਂ ਦੂਜੇ ਤੇ ਸਹਿਮਤੀ ਬਣਾਈ। ਬਹੁਤ ਵਧੀਆ ਮਾਹੌਲ ਦੇ ਵਿੱਚ ਤਕਰੀਬਨ 2-2.5 ਘੰਟੇ ਲੱਗ ਗਏ ਉਸ ਦਿਨ ਜਿਹੜੀ ਕਮੇਟੀ ਆ ਉਹ ਪੂਰੀ ਬਣੀ ਆ। ਤੇ ਅਰਦਾਸ ਕਰਦੇ ਆ ਉਸ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਸਾਰੇ ਜਾਣੇ ਆਪਸ ਦੇ ਵਿੱਚ ਏਕਤਾ ਇਤਫਾਕ ਦੇ ਨਾਲ ਰਹਿਣਗੇ, ਸਾਰੇ ਜਾਣੇ ਆਪਸੀ ਭਾਈਚਾਰਾ ਕਾਇਮ ਰੱਖਣਗੇ, ਕਿਉਂਕਿ ਸਭ ਤੋਂ ਪਹਿਲਾਂ ਸਾਡਾ ਭਾਈਚਾਰਾ। ਜੇ ਅਸੀਂ ਆਪਣਾ ਭਾਈਚਾਰਾ ਹੀ ਖਰਾਬ ਕਰ ਲਿਆ ਫਿਰ ਮੈਨੂੰ ਲੱਗਦਾ ਕਿ ਕਿਸੇ ਵੀ ਕਮੇਟੀਆਂ ਕਮੂਟੀਆਂ ਦਾ ਕੋਈ ਫਾਇਦਾ ਨਹੀਂ। ਸਾਡਾ ਭਾਈਚਾਰਾ ਆਪਸ ਦੇ ਵਿੱਚ ਇਕਜੁੱਟ ਹੋਣਾ ਚਾਹੀਦਾ, ਇਕਜੁੱਟ ਰਹਿਣਾ ਚਾਹੀਦਾ, ਆਪਸ ਦੇ ਵਿੱਚ ਲੜਾਈ ਝਗੜੇ ਜਿਹੜੇ ਆ ਉਹ ਖਤਮ ਹੋਣੇ ਚਾਹੀਦੇ ਆ, ਕਿਉਂਕਿ ਜਿਹੜੇ ਧਨਾਢ ਲੋਕ ਨੇ ਉਹ ਸਾਨੂੰ ਗਰੀਬਾਂ ਨੂੰ ਲੜਾ ਕੇ ਬੜੇ ਖੁਸ਼ ਹੁੰਦੇ ਆ। ਤੇ ਇਸ ਲਈ ਅਸੀਂ ਆਪਸ ਦੇ ਵਿੱਚ ਹਮੇਸ਼ਾ ਪਿਆਰ ਦੇ ਨਾਲ ਰਹਿਣਾ, ਹਮੇਸ਼ਾ ਅਸੀਂ ਆਪਸ ਦੇ ਵਿੱਚ ਇਕਜੁੱਟਤਾ ਦਿਖਾਉਣੀ ਆ। ਕੁਛ ਨਹੀਂ ਹੁੰਦਾ, ਕਈ ਵਾਰੀ ਕੋਈ ਗੱਲ ਕਿਸੇ ਤੋਂ ਕੋਈ ਇਦਾਂ ਦੀ ਗੱਲ ਮਨ ਨੂੰ ਲੱਗ ਜਾਂਦੀ ਆ ਤਾਂ ਬਾਅਦ ਵਿੱਚ ਇਕੱਲੇ ਬੈਠ ਕੇ ਆਪਾਂ ਉਹਨੂੰ ਸੋਲਵ ਕਰ ਸਕਦੇ ਆ। ਹੁੰਦੀ ਆ ਕਈ ਵਾਰ ਇਕੱਠ ਦੇ ਵਿੱਚ ਕੋਈ ਗੱਲ ਇਦਾਂ ਦੀ ਹੋ ਜਾਂਦੀ ਆ, ਪਰ ਇਕੱਲੇ ਬੈਠ ਕੇ ਆਪਾਂ ਜਦੋਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਭਰਾ ਸਮਝ ਕੇ ਜਦੋਂ ਦੁਬਾਰਾ ਬੈਠ ਕੇ ਗੱਲ ਕਰੀਏ ਤਾਂ ਉਹ ਗੱਲ ਆਪਸ ਦੇ ਵਿੱਚ ਠੀਕ ਹੋ ਜਾਂਦੀ ਆ। ਬਹੁਤ ਧੰਨਵਾਦ ਆ ਮੇਰਾ ਸਾਡੇ ਵੀਰਾਂ ਦਾ, ਜਿਹੜੇ ਨਗਰ ਦੇ ਵੀਰ ਨੇ, ਆਪਣੇ ਅਮਨਾ ਬੈਠਾ, ਹੋਰ ਆਪਣੇ ਸਾਡੇ ਡਾਕਟਰ ਸਾਹਿਬ ਨੇ, ਇਹਨਾਂ ਸਾਰਿਆਂ ਨੇ ਬੜੀ ਸਬੂਤ ਦਿੱਤਾ ਸਮਝਦਾਰੀ ਦਾ। ਤੇ ਜਿਵੇਂ ਵੀ ਇਹਨਾਂ ਨੇ ਕਿਹਾ, ਜੋ ਵੀ ਇਹਨਾਂ ਨੂੰ ਕਿਹਾ ਵੀ ਭਾਈ ਆਪਾਂ ਇਹ ਚੀਜ਼ ਕਰ ਦਿੱਤੀ ਆ, ਤੇ ਕਿਸੇ ਨੇ ਵੀ ਉਸ ਦੇ ਵਿੱਚ ਕਿੰਤੂ ਪਰੰਤੂ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਮੈਂ ਸਮਝਦਾ ਕਿ ਇਸ ਤੋਂ ਵੱਧ ਮੇਰਾ ਮਾਣ ਹੋਰ ਕੀ ਕਰ ਸਕਦੇ ਆ। ਹਮੇਸ਼ਾ ਮੇਰਾ ਸਿਰ ਇਹਨਾਂ ਵੀਰਾਂ ਅੱਗੇ ਝੁਕਦਾ, ਕਿਉਂਕਿ ਹਮੇਸ਼ਾ ਇਹ ਮਾਣ ਰੱਖਦੇ ਆ। ਇਹ ਇੱਕ ਆਪਸ ਦੇ ਵਿੱਚ ਦੇਖੋ ਇੱਕ ਪਿਆਰ ਦੀ ਉਹ ਗੱਲ ਆ, ਹੋਰ ਕੋਈ ਇਹ ਨਹੀਂ ਹੈ ਕਿ ਮੈਂ ਬਹੁਤ ਵੱਡਾ ਬਣ ਗਿਆ ਕਿ MLA, ਕੋਈ ਐਡੀ ਗੱਲ ਨਹੀਂ ਹੈ। ਤੁਹਾਡਾ ਭਰਾ ਵਾਂ, ਕੋਈ ਇਹ ਅਹੁਦੇ ਅਹੁਦਿਆਂ ਦੀ ਗੱਲ ਬਾਅਦ ਚ ਹੁੰਦੀ ਆ, ਇੱਕ ਦੂਜੇ ਦੇ ਪ੍ਰਤੀ ਜੋ ਸਤਿਕਾਰ ਆ, ਜੋ ਪਿਆਰ ਆ, ਉਹ ਬਣਿਆ ਰਹੇ। ਮੈਂ ਸਮਝਦਾ ਕਿ ਉਹੀ ਸਭ ਤੋਂ ਵੱਡਾ ਅਹੁਦਾ ਵਾ, ਉਸ ਅਹੁਦੇ ਤੋਂ ਵੱਡਾ ਕੋਈ ਅਹੁਦਾ ਨਹੀਂ ਹੈ, ਦੁਨੀਆ ਦਾ ਕੋਈ ਅਹੁਦਾ ਨਹੀਂ ਹੈ ਜਿੰਨਾ ਚ ਜੇ ਸਾਡਾ ਆਪਸ ਦੇ ਵਿੱਚ ਸਤਿਕਾਰ ਨਹੀਂ ਹੈ, ਪਿਆਰ ਨਹੀਂ ਹੈ, ਫਿਰ ਜਿੱਡਾ ਵੱਡਾ ਮਰਜ਼ੀ ਬਣਿਆ ਰਹੇ ਉਸ ਅਹੁਦੇ ਦਾ ਵੀ ਕੋਈ ਫਾਇਦਾ ਨਹੀਂ ਹੈ। ਤੇ ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਮਿਲ ਕੇ ਚੱਲਾਂਗੇ। ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਾਰੇ ਜਣੇ ਸਾਡੇ ਜਿਹੜੇ ਭਰਾ ਨੇ ਆਮ ਆਦਮੀ ਪਾਰਟੀ ਦਾ ਹਿੱਸਾ ਬਣਨ ਜਾ ਰਹੇ ਨੇ, ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਮੈਨੂੰ ਇਸ ਗੱਲ ਦਾ ਫਕਰ ਆ, ਮਾਣ ਆ ਕਿ ਸਾਡੇ ਨਾਲ ਸਾਡੇ ਵੀਰ ਜੁੜ ਰਹੇ ਨੇ। ਜਦੋਂ ਬਾਹਾਂ ਵੱਧਦੀਆਂ ਨੇ ਤਾਂ ਖੁਸ਼ੀ ਹੋਣੀ ਸੁਭਾਵਿਕ ਹੈ। ਬਹੁਤ ਵਧੀਆ ਗੱਲ ਹੈ ਕਿ ਅੱਜ ਇਸ ਚੰਗੇ ਮਾਹੌਲ ਦੇ ਵਿੱਚ ਤੁਸੀਂ ਸਾਰੇ ਜਣੇ ਆਮ ਆਦਮੀ ਪਾਰਟੀ ਦਾ ਲੜ ਫੜ ਰਹੇ ਹੋ, ਪੱਲਾ ਫੜ ਰਹੇ ਹੋ, ਤੇ ਅਸੀਂ ਤੁਹਾਨੂੰ ਵਿਸ਼ਵਾਸ ਤੇ ਯਕੀਨ ਦਿਵਾਉਂਦੇ ਹਾਂ ਕਿ ਤੁਹਾਡਾ ਜਿਹੜਾ ਸਤਿਕਾਰ ਆ ਉਹ ਹਮੇਸ਼ਾ ਕਾਇਮ ਰੱਖਿਆ ਜਾਊਗਾ। ਹਮੇਸ਼ਾ ਅਸੀਂ ਤੁਹਾਡੇ ਨਾਲ ਆ, ਦਿਨ ਰਾਤ ਤੁਹਾਡੇ ਨਾਲ ਖੜੇ ਆ, ਕਦੇ ਵੀ ਕਿਸੇ ਦੀ ਪਿੱਠ ਨਹੀਂ ਲੱਗਣ ਦਿਆਂਗੇ। ਇਹ ਤੁਹਾਨੂੰ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਤੁਹਾਡੇ ਨਾਲ ਵਿਸ਼ਵਾਸ ਤੇ ਯਕੀਨ ਦਿਵਾਉਂਦੇ ਆ।
ਕਿ ਤੁਸੀਂ ਵਿਸ਼ਵਾਸ ਰੱਖਿਓ, ਤੁਹਾਡੇ ਨਾਲ ਆ, ਖੜੇ ਆ, ਚਟਾਨ ਵਾਂਗ ਖੜੇ ਆ, ਕੋਈ ਘਬਰਾਉਣ ਦੀ ਲੋੜ ਨਹੀਂ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਸੋ ਮੈਂ ਅੱਜ ਤੁਹਾਡਾ ਸਾਰਿਆਂ ਦਾ ਇੱਥੇ ਆਮ ਆਦਮੀ ਪਾਰਟੀ ਦੇ ਵਿੱਚ ਅੱਜ ਸ਼ਾਮਲ ਹੋਣ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਮੈਂ ਬੇਨਤੀ ਕਰੂੰਗਾ ਸਾਡੇ ਚੇਅਰਮੈਨ ਸਾਹਿਬ ਜਰਗ ਸਾਹਿਬ, ਚੇਅਰਮੈਨ ਸਾਹਿਬ ਬੂਟਾ ਸਿੰਘ ਜੀ ਤੇ ਸਾਡੇ ਚੇਅਰਮੈਨ ਸਾਹਿਬ ਕਰਨ ਸਿਓੜਾ ਜੀ, ਤੇ ਉਹ ਆ ਜਾਣ ਤੇ ਆਪਾਂ ਇਹਨਾਂ ਨੂੰ ਸ਼ਾਮਲ ਕਰੀਏ। ਆਜੋ ਵੀਰ ਜੀ, ਤੁਸੀਂ ਵੀ ਆਜੋ।
ਮੈਂ ਧੰਨਵਾਦ ਕਰਦਾ ਸਾਡੇ ਬਲਾਕ ਪ੍ਰਧਾਨਾਂ ਚੋਂ ਹਰਜੀਤ ਸਿੰਘ ਜੀ ਮੁਕਤਸਰ।
ਆਜੋ।
ਚੇਅਰਮੈਨ ਸਿੰਘ ਨਵਜੋਤ ਸਿੰਘ ਜਰਗ, ਜਿਸ ਤਰ੍ਹਾਂ ਚਲੋ ਤੁਹਾਡਾ ਵੀ ਜੱਦੀ ਪਿੰਡ ਇਹੀ ਆ, ਗੱਲ ਕਰੀਏ ਆਪਾਂ ਪਿਛਲੇ ਕਈ ਸਾਲਾਂ ਤੋਂ ਜਿਹੜੀ ਆਪਣੇ ਇਹ ਜਰਗ ਮੇਲੇ ਵਾਲਾ ਸਥਾਨ ਆ, ਵਿਸ਼ਵ ਦੇ ਵਿੱਚ ਮਸ਼ਹੂਰ ਆ। ਜਿਹੜੇ ਵੀ ਜਿੰਨੇ ਵੀ ਇੱਥੇ ਸੇਵਾਦਾਰ ਨੇ, ਜਿਨ੍ਹਾਂ ਦੀ ਟਰਮ ਬਾਈ ਟਰਮ ਇੱਥੇ ਆਉਂਦੀ ਆ ਵਾਰੀ ਹਨਾ ਵੀ ਸੇਵਾ ਕਰਨ ਦੀ, ਉਹਨਾਂ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਜਿਹੜਾ ਲੜਾਈ ਝਗੜਿਆਂ ਦਾ ਜਿਹੜਾ ਮਾਹੌਲ ਆ ਉਹ ਦੇਖਿਆ ਜਾ ਰਿਹਾ ਹੈ, ਜਿਹਦਾ ਬੈਡ ਇੰਪ੍ਰੈਸ਼ਨ ਜੇ ਆਪਾਂ ਕਹੀਏ ਸੇਵਾਦਾਰਾਂ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਉਹ ਜਾਂਦਾ ਮੈਸੇਜ। ਕੀ ਕਾਰਨ ਨੇ ਇਹਦੇ? ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਨਿਪਟਾਰਾ ਹੋਇਆ ਅਤੇ ਅੱਗੇ ਤੋਂ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਉਹ ਬਣਨਗੇ?
ਦੇਖੋ, ਜਿਹੜੇ ਧਾਰਮਿਕ ਸਥਾਨ ਨੇ ਜਾਂ ਕੋਈ ਸਾਂਝੇ ਮੇਲੇ ਨੇ ਪੁਰਾਤਨ, ਉਹਦੇ 'ਚ ਜਿਹੜੀ ਭਾਈਚਾਰਾ ਏਕਤਾ ਅਖੰਡਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪਰ ਜਦੋਂ ਕੁਝ ਸ਼ਰਾਰਤੀ ਰਾਜਨੀਤਿਕ ਲੋਕ ਉਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਜਿਹੜੀ ਸਾਡੇ ਪਿੰਡਾਂ ਵਾਲੇ ਲੋਕ ਨੇ, ਚਾਹੇ ਉਹ ਪ੍ਰਬੰਧ ਦੇ ਵਿੱਚ ਨੇ, ਚਾਹੇ ਉਹ ਕੋਈ ਕਮੇਟੀ ਚਲਾਉਂਦੇ ਨੇ, ਚਾਹੇ ਕੋਈ ਸਮਾਜ ਸੇਵੀ ਸੰਸਥਾਵਾਂ ਚਲਾਉਂਦੇ ਨੇ, ਉਹ ਨਿਰਸਵਾਰਥ ਤੇ ਸੇਵਾ ਭਾਵਨਾ ਨਾਲ ਕੰਮ ਕਰਨ ਵਾਲੇ ਲੋਕ ਹੁੰਦੇ ਨੇ। ਪਰ ਜਿਹੜੇ ਸ਼ਰਾਰਤੀ ਸੋਚ ਵਾਲੇ ਰਾਜਨੀਤਿਕ ਲੋਕ ਨੇ, ਉਹਨਾਂ ਨੂੰ ਉਹਨਾਂ 'ਚ ਧੜੇਬੰਦੀਆਂ ਬਣਾ ਕੇ, ਗਰੁੱਪਿਜ਼ਮ ਪੈਦਾ ਕਰਕੇ ਆਪਦਾ ਨਿੱਜੀ ਫਾਇਦਾ, ਮੈਨੂੰ ਇੱਥੇ ਦੀ ਕਮੇਟੀ ਨੇ ਦੱਸਿਆ ਵੀ ਕੁਝ ਲੋਕ ਨੇ ਜਿਹੜੇ ਰਾਜਨੀਤਿਕ ਪਾਰਟੀਆਂ ਦੇ, ਉਹ ਨਿੱਜੀ ਲਾਭ ਵੀ ਇੱਥੋਂ ਲੈਂਦੇ ਰਹੇ ਨੇ। ਉਹ ਕਿਸੇ ਨਾ ਕਿਸੇ, ਚਾਹੇ ਇਹਨਾਂ ਤੋਂ ਕਹਿ ਕੇ ਲੰਗਰੇ ਲਵਾ ਲਿਆ ਰਾਜਨੀਤਿਕ ਜਿਹੜੀਆਂ ਮੀਟਿੰਗਾਂ ਦੇ ਵਿੱਚ, ਕਿਸੇ ਸਾਬਕਾ ਲੀਡਰਾਂ ਦੀਆਂ, ਸਾਬਕਾ MLA ਦੀਆਂ ਮੀਟਿੰਗਾਂ ਦੇ ਵਿੱਚ ਕੋਈ ਹੋਰ ਕਿਸੇ ਕਿਸਮ ਦਾ ਜਿਹੜਾ ਉਹ ਉਹਨਾਂ ਤੋਂ ਫਾਇਦੇ ਲੈਂਦੇ ਰਹੇ ਨੇ। ਉਸ ਤੋਂ ਸਾਰਾ ਜਿਹੜਾ ਭਾਈਚਾਰਾ ਪਰੇਸ਼ਾਨ ਸੀਗਾ। ਇਸ ਨਗਰ ਜਰਗ ਦਾ ਜਿਹੜਾ ਸਮੁੱਚਾ ਬਾਲਮੀਕ ਤੇ ਮਜ਼੍ਹਬੀ ਸਿੱਖ ਭਾਈਚਾਰਾ ਇਸ ਮਾਤਾ ਵਾਲੇ ਪਵਿੱਤਰ ਸਥਾਨ ਦੀ ਜਿਹੜਾ ਸੇਵਾ ਸੰਭਾਲਦਾ, ਸਦੀਆਂ ਤੋਂ ਇਹ ਪ੍ਰਬੰਧ ਇਹਨਾਂ ਦੇ ਕੋਲੇ ਆ। ਪਰ ਸੌੜੀ ਸੋਚ ਵਾਲੇ ਜਿਹੜੇ ਰਾਜਨੀਤਿਕ ਲੋਕ ਇਹਨਾਂ ਨੂੰ ਪਿਛਲੇ ਕੁਝ ਸਾਲਾਂ ਤੋਂ ਖਰਾਬ ਕਰ ਰਹੇ ਸੀ। ਮੈਂ ਆਪਦੇ ਵੱਲੋਂ ਵੀ ਤੇ ਸਮੁੱਚੀ ਕਮੇਟੀ ਵੱਲੋਂ ਸਾਡੇ ਮਾਨਯੋਗ MLA, ਜਿਹੜੇ ਹੱਕ ਸੱਚ ਦੀ ਗੱਲ ਕਰਨ ਵਾਲੇ ਨੇ, ਹੱਕ ਸੱਚ ਦੇ ਪਹਿਰਾ ਦੇਣ ਵਾਲੇ ਨੇ, ਇਨਸਾਫ ਦੀ ਗੱਲ ਕਰਨ ਵਾਲੇ ਨੇ, ਜਿਨ੍ਹਾਂ ਨੇ ਸਿਰਫ ਇੱਕ ਦਿਨ ਦੇ ਵਿੱਚ ਦੀ ਜਿਹੜਾ ਪਿਛਲਾ 2-2.5 ਸਾਲ ਦਾ ਮਸਲਾ ਦਾ ਹੱਲ ਸੀ, ਮੇਰੇ ਕੋਲੇ ਸ਼ਾਹਨਵਾਜ਼ ਹੋਣੀ, ਬਿੱਲੀ ਜੀ, ਡਾਕਟਰ ਪੰਮੀ ਜੀ ਆਏ, ਮੈਂ ਵੀ ਮੇਰੇ ਕੋਲੇ ਤਾਂ ਕੋਈ ਮਸਲਾ ਪਹੁੰਚਿਆ ਹੈ ਨਹੀਂ, ਜੇ ਪਹੁੰਚੂਗਾ ਜਾਂ MLA ਸਾਹਿਬ ਕੋਲੇ ਪਹੁੰਚੂਗਾ ਤਾਂ ਹੱਲ ਹੋ ਜਾਊਗਾ। ਸਾਡੇ ਧਿਆਨ 'ਚ ਅੱਜ ਆ ਰਿਹਾ, ਕਿਉਂਕਿ ਉਹ ਕਿਸੇ ਕਾਰਨ ਹੋਰ ਰਾਜਨੀਤਿਕ ਪਾਰਟੀਆਂ ਦੇ ਧੱਕੇ ਚੜੇ ਸੀ ਜਿਹੜੇ ਇਹਨਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਸਿਰਫ ਇੱਕ ਵਾਰੀ ਮੇਰੇ ਨਾਲ ਮੀਟਿੰਗ ਹੋਈ ਆ, ਇੱਕ ਵਾਰੀ ਜਾਂ ਦੋ ਵਾਰੀ MLA ਸਾਹਿਬ ਦੇ ਦਫ਼ਤਰ ਗਏ ਨੇ, ਜਿਹੜਾ ਇਹ ਸਾਰੇ ਭਾਈਚਾਰੇ ਦੀ ਸਹਿਮਤੀ ਨਾਲ ਜਿਹੜਾ ਇਹਨਾਂ ਨੇ ਫੈਸਲਾ ਕਰ ਦਿੱਤਾ। ਤੇ ਇਸ ਨੀਤੀਆਂ ਤੋਂ ਖੁਸ਼ ਹੋ ਕੇ ਜਿੱਥੇ ਸਮਾਜਿਕ ਜਿਹੜਾ ਇਹ ਮੇਲੇ ਦਾ ਪ੍ਰਬੰਧ ਕਰਦੇ ਨੇ ਸਮੁੱਚੇ ਜਿਹੜੇ ਪਰਿਵਾਰ ਨੇ, ਉਹ ਪਰਿਵਾਰ ਅੱਜ MLA ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਉਹਨਾਂ ਨੂੰ ਪ੍ਰੇਰਿਤ ਕਰਿਆ ਵੀ ਤੁਸੀਂ ਆਪਾਂ ਜਿਹੜਾ ਰਾਜਨੀਤੀ ਕੋਈ ਮਾੜੀ ਚੀਜ਼ ਨਹੀਂ, ਆਪਾਂ ਇਹ ਵੀ ਵਧੀਆ ਫੈਸਲਾ ਜਿਹੜੇ ਕਰਨ ਦੀ ਜਿਹੜਾ ਲੀਡਰ ਨੇ, ਫੈਸਲੇ ਕਰਨ ਵਾਲੇ ਲੀਡਰ ਨੇ, ਉਹ ਰਾਜਨੀਤਿਕ ਲੀਡਰ ਵੀ ਨੇ, ਵਿਧਾਇਕ ਵੀ ਚੁਣੇ ਗਏ ਨੇ, ਜਿਨ੍ਹਾਂ ਨੇ ਅੱਗੇ ਸਾਡੇ ਸਮਾਜ ਨੂੰ, ਸਾਡੇ ਹਲਕੇ ਨੂੰ, ਸਾਡੇ ਦੇਸ਼ ਨੂੰ ਅੱਗੇ ਵਧਾਉਣਾ ਤੇ ਏਕਤਾ, ਅਖੰਡਤਾ ਤੇ ਭਾਈਚਾਰਾ ਕਾਇਮ ਰੱਖ ਕੇ ਅੱਗੇ ਤਰੱਕੀਆਂ ਕਰਨੀਆਂ ਨੇ। ਸੋ ਅੱਜ ਇਹ ਸਮੁੱਚੇ ਪਰਿਵਾਰ ਨੇ, ਲਗਭਗ 32 ਮੈਂਬਰ ਨੇ ਜਿਹੜੇ ਜਰਗ ਪਿੰਡ ਤੋਂ, ਇਹਨਾਂ ਚੋਂ ਜ਼ਿਆਦਾਤਰ ਜਿਹੜੇ
ਸੋ ਇਸ ਵਕਤ ਸਾਡੇ ਦਰਮਿਆਨ ਹਲਕਾ ਪੈਲ ਤੋਂ ਵਿਧਾਇਕ ਮਨਵਿੰਦਰ ਸਿੰਘ ਜੀ ਗਿਆਸਪੁਰਾ ਉਹ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਗੱਲ ਕਰੀਏ ਅੱਜ ਵਿਸ਼ੇਸ਼ ਤੌਰ ਦੇ ਉੱਤੇ ਇੱਕ ਅਹਿਮ ਮੀਟਿੰਗ ਆ ਜਿਹੜੀ ਜਰਗ ਮੇਲੇ ਵਾਲੇ ਸਥਾਨ ਤੇ ਹੋਈ ਆ। ਗੱਲ ਕਰੀਏ ਇਸ ਸਥਾਨ ਦੀ ਪਿਛਲੇ ਕਈ ਸਾਲਾਂ ਤੋਂ ਜਿਹੜੀ ਇੱਥੇ ਦੀ ਕਮੇਟੀ ਸੀ, ਜਿਹਦਾ ਵੀ ਹਰ ਸਾਲ ਇੱਥੇ ਪ੍ਰਬੰਧ ਆਉਂਦਾ, ਉਹਦੀਆਂ ਜਿਹੜੀਆਂ ਨਿਰੰਤਰ ਜਿਹੜੀਆਂ ਖਬਰਾਂ ਨੇ ਪੂਰੇ ਪੰਜਾਬ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ ਲੜਾਈ ਝਗੜਿਆਂ ਦੀਆਂ ਜਿਹੜੀਆਂ ਉਹ ਵਾਇਰਲ ਹੁੰਦੀਆਂ ਰਹੀਆਂ ਨੇ। ਜਦੋਂ ਇਹ ਹੋਇਆ ਕੁਝ ਕੁ ਸਾਲਾਂ ਤੋਂ ਹੀ ਆ, ਪਹਿਲਾਂ ਕੋਈ ਐਡਾ ਜ਼ਿਆਦਾ ਮਸਲਾ ਨਹੀਂ ਸੀ ਹੁੰਦਾ। ਵਿਸ਼ੇਸ਼ ਤੌਰ ਤੇ ਗੱਲ ਕਰੀਏ ਇਸ ਵਕਤ ਵੀ ਜਿਹੜੀ ਇੱਥੋਂ ਦੀ ਕਮੇਟੀ ਸੀਗਾ ਉਹਦਾ ਮਸਲਾ ਕਾਫੀ ਉਲਝਿਆ ਹੋਇਆ ਸੀਗਾ। ਵਿਸ਼ੇਸ਼ ਤੌਰ ਦੇ ਉੱਤੇ MLA ਸਾਹਿਬ ਪਹੁੰਚੇ ਨੇ, ਅੱਜ ਇੱਥੇ ਮੀਟਿੰਗ ਹੋਈ ਆ, ਜਿਹੜਾ ਵੀ ਮਸਲਾ ਸੀ ਉਹਨੂੰ ਸੁਲਝਾਇਆ ਗਿਆ। ਗੱਲਬਾਤ ਕਰਦੇ ਹਾਂ ਕੀ ਗੱਲਬਾਤ ਹੋਈ ਆ। MLA ਸਾਹਿਬ, ਜੋ ਗੱਲ ਕਰੀਏ ਆਪਾਂ ਮੇਲੇ ਵਾਲੇ ਸਥਾਨ ਦੀ, ਜਰਗ ਇੱਕ ਮਸ਼ਹੂਰ ਸਥਾਨ ਆ, ਕੋਈ ਇਸ ਵਿੱਚ ਅਤਕਥਨੀ ਨਹੀਂ, ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਆ। ਜਰਗ ਮੇਲਿਆਂ ਦਾ ਲੱਖਾਂ ਦੇ ਵਿੱਚ ਬਜਟ ਆ। ਗੱਲ ਕਰੀਏ ਪਿਛਲੇ ਕੁਝ ਕੁ ਸਾਲਾਂ ਦੀ, ਇੱਥੇ ਕਾਫੀ ਜ਼ਿਆਦਾ ਜਿਹੜਾ ਇਹ ਇਸ ਸਥਾਨ ਦੇ ਉੱਤੇ ਜਿਹੜਾ ਲੜਾਈ ਝਗੜਿਆਂ ਦਾ ਕਮੇਟੀ ਦੇ ਵਿੱਚ ਖਬਰਾਂ ਵਾਇਰਲ ਹੁੰਦੀਆਂ ਰਹੀਆਂ ਨੇ। ਅੱਜ ਤੁਸੀਂ ਪਹੁੰਚੇ ਹੋ, ਗੱਲਬਾਤ ਕੀਤੀ ਆ, ਕੀ ਕਹਿਣਾ ਚਾਹੁੰਦੇ ਹੋ ਕਿ ਅੱਗੇ ਤੋਂ ਕਿਸ ਤਰ੍ਹਾਂ ਦਾ ਮਾਹੌਲ ਹੋਵੇਗਾ?
ਦੇਖੋ, ਇੱਥੇ ਰਜਿਸਟਰਡ ਕਮੇਟੀ ਹੈ, 14 ਮੈਂਬਰੀ ਰਜਿਸਟਰਡ ਕਮੇਟੀ ਹੈ। ਸਾਰੀ ਰਜਿਸਟਰਡ ਕਮੇਟੀ ਦੇ ਮੈਂਬਰਾਂ ਨੂੰ ਬਿਠਾ ਕੇ ਉਹਨਾਂ ਦੇ ਵਿੱਚੋਂ ਨਵੀਂ ਕਮੇਟੀ ਬਣੀ ਹੈ ਤੇ ਨਵੀਆਂ ਸ਼ਰਤਾਂ ਲਿਖੀਆਂ ਗਈਆਂ ਨੇ ਕਿ ਜਿਹੜਾ ਪ੍ਰਧਾਨ ਹੈ ਇੱਕ ਸਾਲ ਲਈ ਹੋਏਗਾ, ਹਰੇਕ ਸਾਲ ਜਿਹੜਾ ਪ੍ਰਧਾਨ ਆ ਉਹ ਚੇਂਜ ਹੋਊਗਾ, ਬਦਲੀ ਹੋਊਗਾ। ਬੜੀ ਇਮਾਨਦਾਰੀ ਦੇ ਨਾਲ, ਬੜੀ ਆਪਸੀ ਭਾਈਚਾਰੇ ਦੇ ਨਾਲ ਜਿਹੜੀ ਮੀਟਿੰਗ ਤੋਂ ਬਾਅਦ ਕਮੇਟੀ ਬਣੀ ਆ ਤੇ ਆਉਣ ਵਾਲੇ ਸਮੇਂ 'ਚ ਵੀ ਮੈਨੂੰ ਲੱਗਦਾ ਕਿ ਇਸੇ ਤਰੀਕੇ ਨਾਲ ਇਹਨਾਂ ਦਾ ਜਿਹੜਾ ਕੰਮ ਆ ਸੁਚਾਰੂ ਢੰਗ ਨਾਲ ਚੱਲੂਗਾ। ਇਹਨਾਂ ਦੇ ਪਰਿਵਾਰਕ ਏਕੇ ਦੇ ਵਿੱਚ ਕੋਈ ਮੁਸ਼ਕਲ ਨਹੀਂ ਸੀ, ਇਹਨਾਂ ਦਾ ਆਪਸੀ ਕੋਈ ਮਨਮੁਟਾਵ ਨਹੀਂ ਸੀ। ਬਸ ਉਹ ਜਿਹੜੇ ਬਾਹਰਲੇ ਲੋਕ ਨੇ ਉਹਨਾਂ ਦੀ ਇਹਨਾਂ ਨੂੰ ਕਹਿ ਲਈਏ ਵੀ ਚੱਕ ਸੀ, ਜਾਂ ਉਹ ਕੁਝ ਲੋਕ ਜਿਹੜੇ ਸੀਗੇ ਉਹ ਇਹਨਾਂ ਦੇ ਵਿੱਚ ਆ ਕੇ ਇਹ ਜਿਹੜਾ ਮਾਹੌਲ ਆ ਇਹਨੂੰ ਖਰਾਬ ਕਰਨਾ ਚਾਹੁੰਦੇ ਸੀ। ਉਹ ਸਾਰਾ ਕੁਝ ਠੀਕ ਕਰਿਆ, ਆਪਸ ਦੇ ਵਿੱਚ ਬੈਠ ਕੇ ਸਮਝ ਕੇ ਇਹਨਾਂ ਨੇ ਬੜੇ ਤਰੀਕੇ ਦੇ ਨਾਲ, ਇਮਾਨਦਾਰੀ ਦੇ ਨਾਲ ਇਹ ਸਾਰੀ ਗੱਲ ਨੂੰ ਸਮਝਿਆ, ਸਮਝ ਕੇ ਤੇ ਇੱਕ ਵਧੀਆ ਕਮੇਟੀ ਬਣੀ ਆ। ਅਰਦਾਸ ਕਰਦੇ ਆ ਕਿ ਜਿਹੜਾ ਸਾਡਾ ਭਾਈਚਾਰਾ ਇਹ ਇਸੇ ਤਰੀਕੇ ਨਾਲ ਬਣਿਆ ਰਹੇ।
ਲਾਸਟ ਸਵਾਲ MLA ਸਾਹਿਬ, ਜਿਸ ਤਰ੍ਹਾਂ ਤੁਸੀਂ ਵੀ ਚਲੋ ਤੁਹਾਡਾ ਵੀ ਇਲਾਕਾ ਇਹੀ ਆ, ਤੁਸੀਂ ਵੀ ਮੈਨੂੰ ਲੱਗਦਾ ਕਿ MLA ਬਣਨ ਤੋਂ ਪਹਿਲਾਂ ਉਰੇ ਜਰਗ ਦਾ ਮੇਲਾ ਦੇਖਦੇ ਹੋਵੋਗੇ, ਉਰੇ ਆਉਂਦੇ ਵੀ ਹੋਵੋਗੇ। ਇੱਕ ਵੱਡਾ ਮੇਲਾ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਕਿ ਲੱਖਾਂ ਦਾ ਬਜਟ ਆ, ਕਈ ਵਾਰ ਜਦੋਂ ਸਾਨੂੰ ਸੰਗਤ ਨਾਲ ਜਿਹੜੀ ਮੇਲੇ ਤੇ ਆਉਂਦੀ ਆ ਉਹਦੇ ਨਾਲ ਗੱਲ ਕਰਨ ਦਾ ਮੌਕਾ ਮਿਲਦਾ ਤਾਂ ਉਹ ਵੀ ਕਹਿੰਦੇ ਨੇ ਕਿ ਸਾਨੂੰ ਉਹ ਸੁਵਿਧਾਵਾਂ ਨਹੀਂ ਮੇਲੇ ਤੇ ਮਿਲਦੀਆਂ ਜਿਹੜੀਆਂ ਕਿ ਆਮ ਛੋਟੇ ਮੇਲਿਆਂ ਤੇ ਵੀ ਉਪਲਬਧ ਹੁੰਦੀਆਂ ਨੇ। ਕਿਸ ਤਰ੍ਹਾਂ ਦੇ ਤੁਸੀਂ ਕਮੇਟੀ ਨੂੰ ਵੀ ਕੀ ਨਿਰਦੇਸ਼ ਦਿੰਦੇ ਹੋ, ਜੋ ਵੀ ਇੱਥੇ ਕੰਮ ਕਰਦੀ ਹੈ ਹਰ ਸਾਲ, ਕਿ ਉਹ ਇਸ ਸਥਾਨ ਦੇ ਬਾਰੇ ਵੀ ਕਾਰਜ ਕਰਨ?
ਦੇਖੋ, ਜਿਹੜਾ ਇਹ ਜਰਗ ਦਾ ਮੇਲਾ, ਇਹ ਸਾਡੇ ਲੋਕ ਗੀਤਾਂ ਦੇ ਵਿੱਚ ਵੀ ਪ੍ਰਸਿੱਧ ਆ। ਚੱਲ ਚੱਲੀਏ ਜਰਗ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ, ਬੜੇ ਮਸ਼ਹੂਰ ਗਾਣੇ ਆ ਜਿਹੜੇ ਕਹਿ ਦਈਏ ਵੀ ਇਸ ਮੇਲੇ ਦੇ ਨਾਲ ਸੰਬੰਧਿਤ ਨੇ, ਜਿਹੜਾ ਕਿ ਦੇਸ਼ ਦੁਨੀਆ ਦੇ ਵਿੱਚ ਮਸ਼ਹੂਰ ਆ। ਆਉਣ ਵਾਲੇ ਸਮੇਂ 'ਚ ਇਹਦਾ ਹੋਰ ਸੁਧਾਰ ਆ ਜਿਹੜਾ ਉਹ ਸਾਰੀ ਪ੍ਰਬੰਧਕ ਕਮੇਟੀ ਕਰੂਗੀ। ਸਾਨੂੰ ਆਸ ਤੇ ਉਮੀਦ ਆ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਤਾਂ ਕਿ ਜਿਹੜਾ ਇਹ ਸਾਡਾ ਇਲਾਕਾ ਵਾ, ਇਹਦੇ ਵਿੱਚ ਜਦੋਂ ਲੋਕ ਆਉਣ ਉਹ ਵੀ ਇੱਕ ਮਾਣ ਮਹਿਸੂਸ ਕਰਨ। ਅਸੀਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਇਹਦੇ ਲਈ ਜੋ ਇਹਨਾਂ ਨੂੰ ਅਗਰ ਕੋਈ ਹੋਰ ਸਹਾਇਤਾ ਦੀ ਵੀ ਜ਼ਰੂਰਤ ਹੋਏਗੀ, ਉਹਦੇ ਲਈ ਵੀ ਅਸੀਂ ਖੜੇ ਹਾਂ।
ਸ਼ੁਕਰੀਆ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ।